Police Vancouver ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਇੱਕ ਸਟ੍ਰੇਂਜਰ ਜਿਹਨੇ ਬੱਚੇ ਨੂੰ ਆਪਣੇ ਵੱਲ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਆ। ਗਿਆਰਾਂ ਸਾਲ ਦੀ ਇਹ ਬੱਚੀ ਆ। ਈਸਟ ਵੈਨਕੂਵਰ ਦੇ ਵਿੱਚ ਇਹ ਘਟਨਾ ਵਾਪਰੀ ਵਾਪਰੀ ਆ ਵੀਕਐਂਡ ਦੇ ਉੱਤੇ। ਕਈ ਵਾਰੀ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਕਿ ਜਿਹੜੇ ਸਟ੍ਰੇਂਜਰ ਨੇ ਉਹ ਕਈ ਵਾਰੀ ਅਟੈਕ ਕਰਦੇ ਆ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਆ। ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ। ਸਕੂਲਾਂ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਆ, ਪਰ ਬੱਚਿਆਂ ਨੂੰ ਇਹਦੇ ਬਾਰੇ ਦੱਸਣਾ ਜ਼ਰੂਰ ਚਾਹੀਦਾ। ਅਥਾਰਟੀਜ਼ ਜਿਹੜੀਆਂ ਉਹਨਾਂ ਨੇ ਇਨਸੀਡੈਂਟ ਦੇਖਿਆ ਕਿ ਛੇ ਵੱਜ ਕੇ ਚਾਲੀ ਮਿੰਟ ਤੇ ਐਤਵਾਰ ਸ਼ਾਮ ਦੀ ਇਹ ਘਟਨਾ ਹੈ ਕਿ ਇੱਕ ਬੱਚੀ ਜਿਹੜੀ ਤੁਰ ਰਹੀ ਸੀ ਆਪਣੇ ਘਰ ਤੋਂ ਗ੍ਰੇ ਪਾਰਕ ਆ ਉੱਥੇ ਜਿਹੜੀ ਗ੍ਰੇਜ਼ ਪਾਰਕ ਵੱਲੋਂ ਈਸਟ ਥਰਟੀ ਥਰਡ ਐਵਨਿਊ ਤੇ ਸੇਂਟ ਕੈਥਰੀਨ ਸਟਰੀਟ ਦੇ ਨੇੜੇ ਇੱਕ ਵਿਅਕਤੀ ਜਿਹੜਾ ਬਲੂ ਟਰੈਕ ਮਾਊਂਟੇਨ ਬਾਈਕ ਦੇ ਉੱਤੇ ਸੀਗਾ, ਉਹਨੇ ਉਹਨੂੰ ਬੱਚੀ ਨੂੰ ਜਿਹੜਾ ਕ੍ਰਾਸ ਦਾ ਸਟਰੀਟ ਬੁਲਾਇਆ। ਉਹਨੇ ਉਹਨੂੰ ਬੱਚੀ ਨੂੰ ਕਿਹਾ ਕਿ ਉਹ ਉਹਦੇ ਨਾਲ ਆਵੇ। ਜਿਹੜੀ ਵੈਨਕੂਵਰ ਪੁਲਿਸ ਡਿਪਾਰਟਮੈਂਟ ਨੇ ਜਾਣਕਾਰੀ ਦਿੱਤੀ ਆ, ਕੱਲ੍ਹ ਜਿਹੜੀ ਨਿਊ ਰਿਲੀਜ਼ ਕੀਤੀ ਆ ਇਹਨਾਂ ਨੇ, ਉਹਦੇ ਵਿੱਚ ਜਾਣਕਾਰੀ ਦਿੱਤੀ ਆ। ਜਦੋਂ ਉਹ ਚਲੇ ਗਈ ਤੇ ਫਿਰ ਜਿਹੜਾ ਉਹ ਸਟ੍ਰੇਂਜਰ ਸੀਗਾ ਉਹਨੇ ਉਹਨੂੰ ਫੋਲੋ ਕੀਤਾ ਸਾਊਥ ਲੇਨ ਤੱਕ ਜਿਹੜੀ ਥਰਟੀ ਥਰਡ ਐਵਨਿਊ ਦੀ ਆ ਉੱਥੇ ਤੱਕ। ਤੇ ਉਹਦੇ ਤੋਂ ਬਾਅਦ ਉਹ ਬੱਚੀ ਜਿਹੜੀ ਸੀਗੀ ਉਹਨੇ ਨੇੜੇ ਇੱਕ ਡਰਾਈਵਰ ਸੀਗਾ ਉਹਨੂੰ ਅਪਰੋਚ ਕੀਤਾ ਔਰ ਉਹਨੂੰ ਕਿਹਾ ਵੀ ਮੈਨੂੰ ਹੈਲਪ ਚਾਹੀਦੀ ਆ, ਤੇ ਉਹ ਡਰਾਈਵਰ ਫਿਰ ਉਹਨੂੰ ਬੱਚੀ ਨੂੰ ਜਿਹੜਾ ਸੇਫਲੀ ਘਰ ਲੈ ਕੇ ਗਿਆ। ਕਹਿੰਦੇ ਅਸੀਂ ਬਹੁਤ ਅਰਲੀ ਆ ਇਸ ਇਨਵੈਸਟੀਗੇਸ਼ਨ ਦੇ ਉੱਤੇ, ਇਨਫੋਰਮੇਸ਼ਨ ਇਸ ਕਰਕੇ ਰਿਲੀਜ਼ ਕਰ ਰਹੇ ਹਾਂ ਕਿ ਜਿਹੜੀ ਕਮਿਊਨਿਟੀ ਆ ਉਹਨੂੰ ਇਹ ਦੱਸਣ ਦੇ ਲਈ ਕਿ ਜਿਹੜੀ ਇਹ ਟਰਬਲਿੰਗ ਇਨਸੀਡੈਂਟ ਆ ਇਹ ਹੋਇਆ ਆ। ਪੁਲਿਸ ਨੇ ਜਿਹੜੀ ਬੱਚੀ ਆ ਉਹਦੀ ਸਿਫਤ ਕੀਤੀ ਆ ਇਸ ਗੱਲ ਦੇ ਲਈ ਕਿਉਂਕਿ ਉਹਨੇ ਜਿਸ ਤਰੀਕੇ ਦੇ ਨਾਲ ਸਥਿਤੀ ਨੂੰ ਰਿਸਪੌਂਡ ਕੀਤਾ ਇਸ ਇਨਸੀਡੈਂਟ ਸੰਬੰਧੀ, ਤੇ ਉਹਨੇ ਮਤਲਬ ਸਹੀ ਕੀਤਾ ਕਿ ਜਦੋਂ ਵੀ ਉਹਨੂੰ ਲੱਗਿਆ ਤੇ ਜਦੋਂ ਹੀ ਉਹ ਘਰ ਪਹੁੰਚੀ ਫਿਰ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਉਹਦੇ ਤੋਂ ਬਾਅਦ ਫਿਰ ਐਵੀਡੈਂਸ ਜਿਹੜੇ ਇਕੱਠੇ ਕਰਨ ਲੱਗ ਗਿਆ। ਪੁਲਿਸ ਕਹਿੰਦੀ ਆ ਵੀ ਬੱਚੀ ਨੇ ਉਹ ਸਾਰਾ ਕੁਝ ਕੀਤਾ ਜੋ ਉਹਨੂੰ ਕਰਨਾ ਚਾਹੀਦਾ ਸੀ। ਉਹਨੂੰ ਪਤਾ ਲੱਗ ਗਿਆ ਸੀ ਵੀ ਉਹ ਇਸ ਵੇਲੇ ਖਤਰੇ 'ਚ ਆ ਤੇ ਉਹਨੇ ਕੁਇਕਲੀ ਨੇੜੇ ਤੇੜੇ ਕਿਤੇ ਵੀ ਹੈਲਪ ਮੰਗਣ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣੀ ਸੇਫਟੀ ਦੇ ਉੱਤੇ ਪਹੁੰਚ ਗਏ। ਪੁਲਿਸ ਨੇ ਉਹਦਾ ਜਿਹੜੀ ਇਮੇਜ ਆ ਉਸ ਵਿਅਕਤੀ ਦਾ ਉਹਨੂੰ ਵੀ ਉਹ ਵੀ ਰਿਲੀਜ਼ ਕੀਤਾ ਆ ਤੇ ਕਿਹਾ ਪੁੱਛਿਆ ਲੋਕਾਂ ਨੂੰ ਕਿ ਜੇ ਕੋਈ ਉਹਨੂੰ ਜਾਣਦਾ ਹੋਵੇ ਤੇ ਸਾਹਮਣੇ ਆਵੇ। ਉਹਨੂੰ ਦੱਸਿਆ ਗਿਆ ਕਿ ਇਹ ਵਾਈਟ ਮੈਨ ਆ ਇੱਕ, ਤੀਹਵੀਆਂ ਦੇ ਵਿੱਚ ਇਹਦੀ ਉਮਰ ਲੱਗਦੀ ਆ ਤੇ ਬਸ਼ੀ ਆਈਬ੍ਰੋਜ਼ ਨੇ ਇਹਦੇ, ਬੜੀ ਡੀਪ ਵੌਇਸ ਆ ਤੇ ਫੇਸ਼ੀਅਲ ਫੀਚਰ ਉਹਨਾਂ ਨੇ ਦੱਸਿਆ ਕਿ ਹਾਈ ਚੀਕ ਬੋਨਸ ਨੇ ਇਹਦੀਆਂ, ਮਤਲਬ ਵੱਡਾ ਜਬਾੜਾ ਜਿਵੇਂ ਵਾਈਡ ਜਾ ਆ ਇਹਨਾਂ ਦਾ ਉਹਦਾ, ਤੇ ਕੰਨ ਵੱਡੇ ਨੇ, ਬਿਗ ਈਅਰਸ ਆ, ਵੱਡਾ ਉਹਦਾ ਨੱਕ ਆ, ਨੋਜ਼ ਵੀ ਵੱਡਾ ਆ। ਡਾਰਕ ਕਲਰ ਦੀ ਹੁੱਡੀ ਇਹਨੇ ਪਾਈ ਆ ਤੇ ਜਿਹੜੀ ਫਲੈਨਲ ਸ਼ਰਟ ਆ ਥੱਲੇ ਇਹਦੇ, ਡਾਰਕ ਜੀਨਸ ਆ ਤੇ ਜਿਹੜੀ ਬਲੈਕ ਇਹਦੇ ਡੌਕ ਮਾਰਟਨ ਸਟਾਈਲ ਸ਼ੂ ਆ ਤੇ ਡਾਰਕ ਬੈਕ ਪੈਕ ਇਹਨੇ ਪਿੱਛੇ ਪਾਇਆ ਤੇ ਬਲੂ ਟਰੈਕ ਬਾਈਕ ਦੇ ਉੱਤੇ ਇਹ ਜਾ ਰਿਹਾ। ਪੁਲਿਸ ਨੇ ਪੁੱਛਿਆ ਵੀ ਜੇ ਕਿਸੇ ਨੂੰ ਕੋਈ ਜਾਣਕਾਰੀ ਆ ਇਹਦੇ ਬਾਰੇ ਤੇ ਉਹ ਛੇ ਜ਼ੀਰੋ ਚਾਰ ਸੱਤ ਇੱਕ ਸੱਤ ਜ਼ੀਰੋ ਛੇ ਜ਼ੀਰੋ ਚਾਰ ਦੇ ਉੱਤੇ ਜਾਣਕਾਰੀ ਦੇ ਸਕਦੇ ਆ। ਬਹੁਤ ਕੁਝ ਹੋਇਆ ਇੱਥੇ ਪਿਛਲੇ ਸਮੇਂ ਦੇ ਵਿੱਚ, ਹਾਲਾਂਕਿ ਜਿਹੜੇ ਰੈਂਡਮ ਅਟੈਕ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨਾਂ ਦੇ ਵਿੱਚ ਕਮੀ ਆਈ ਆ, ਪਰ ਬਾਵਜੂਦ ਇਸ ਗੱਲ ਦੇ ਜਿਹੜਾ ਕੁਛ ਨਾ ਕੁਛ ਇੱਦਾਂ ਦੀਆਂ ਜਿਹੜੀਆਂ ਇੱਕਾ ਦੁੱਕਾ ਘਟਨਾਵਾਂ ਮਿਲ ਜਾਂਦੀਆਂ। ਪਰ ਇਸ ਬੱਚੀ ਦੀ ਜਿਹੜੀ ਕਹਿ ਲਓ ਉਹਦੀ ਜਿਹੜੀ ਐਕਟਿਵ ਸੀਗੀ, ਉਹ ਉਹਨੂੰ ਪਤਾ ਸੀ, ਉਹਨੂੰ ਸਮਝ ਸੀ ਇਸ ਗੱਲ ਦੀ ਤੇ ਇਸ ਗੱਲ ਨੇ ਉਹਦਾ ਬਚਾਅ ਕਰ ਦਿੱਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।